Sri Guru Singh Sabha register Mumbai Dadar ਨੇ Edu Sikh ਦੇ ਸਹਿਯੋਗ ਦੇ ਨਾਲ ਸਿੱਖ ਨੌਜਵਾਨਾਂ ਦੇ ਲਈ ਇੱਕ ਅਤਿ ਆਧੁਨਿਕ ਹੁਨਰ ਕੇਂਦਰ ਦੇ ਉਦਘਾਟਨ ਦਾ ਮਾਣ ਦੇ ਨਾਲ ਐਲਾਨ ਕੀਤਾ ਹੈ। ਇਸ ਪਹਿਲਕਦਮੀ ਦੀ ਰਸਮੀ ਸ਼ੁਰੂਆਤ ਅੱਜ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੇ ਕੀਤੀ ਹੈ। ਇਸ ਦੇ ਜੋ ਉਦੇਸ਼ ਨੇ, ਉਹਨਾਂ ਦੇ ਬਾਰੇ ਵਿੱਚ ਵੀ ਸਪਸ਼ਟ ਤੌਰ ਦੇ ਉੱਪਰ ਦੱਸ ਦਿੱਤਾ ਗਿਆ ਹੈ। ਇਸ ਦੇ ਨਾਲ ਸਿੱਖ ਨੌਜਵਾਨਾਂ ਦੇ ਵਿੱਚ ਸਸ਼ਕਤੀਕਰਨ ਦੀ ਭਾਵਨਾ ਉਸ ਨੂੰ ਵਧਾਉਣਾ ਹੈ ਅਤੇ ਉਸ ਦੇ ਨਾਲ ਨਾਲ ਉਹਨਾਂ ਦੇ ਵਿੱਚ ਸਕਿੱਲਸ ਵਧਾਉਣੀਆਂ ਨੇ ਤੇ ਨਾਲ ਨਾਲ ਹੁਨਰ ਵਿਕਾਸ, ਰੋਜ਼ਗਾਰ ਦੀ ਯੋਗਤਾ ਨੂੰ ਵਧਾਉਣਾ, ਕਰੀਅਰ ਦੀਆਂ ਸੰਭਾਵਨਾਵਾਂ ਅਤੇ ਨਾਲ ਦੀ ਨਾਲ ਉਹਨਾਂ ਦੇ ਵਾਸਤੇ ਨੌਕਰੀ ਦੇ ਰਸਤੇ ਉਹ ਵੀ ਸੰਭਾਵੀ ਤੌਰ ਦੇ ਉੱਪਰ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸਭ ਦੇ ਦਰਮਿਆਨ ਮਾਨਯੋਗ ਚੇਅਰਮੈਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ ਨੇ Sri Guru Singh ਸਭਾ ਅਤੇ ਇਸ ਦੀ ਟੀਮ ਦੇ ਯਤਨਾਂ ਦੀ ਸ਼ਲਾਘਾ ਕਰਦੇ ਹੋਏ ਮੁੰਬਈ ਸਿੱਖ ਭਾਈਚਾਰੇ ਦੇ ਸਿੱਖਿਆ ਅਤੇ ਸਿਹਤ ਸੰਭਾਲ ਦੇ ਪ੍ਰਤੀ ਸਮਰਪਣ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਇਸ ਮੌਕੇ ਦੇ ਉੱਪਰ Edu Sikh ਦੇ ਪ੍ਰਮੋਟਰ ਪਰਮਜੀਤ ਸਿੰਘ ਦੀ ਵੀ ਇਸ ਮੌਕੇ ਦੇ ਉੱਪਰ ਵਡਮੁੱਲੇ ਯੋਗਦਾਨ ਦੇ ਲਈ ਸ਼ਲਾਘਾ ਕੀਤੀ ਹੈ। ਇਸ ਤੋਂ ਇਲਾਵਾ ਸਰਦਾਰ ਮਨਮੋਹਨ ਸਿੰਘ ਰੱਤੀ, ਪ੍ਰਧਾਨ Sri Guru Singh Sabha ਰਜਿਸਟਰ ਮੁੰਬਈ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਖਾਸ ਤੌਰ ਦੇ ਉੱਪਰ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਨਾਲ ਦੀ ਨਾਲ ਸਰਬਪੱਖੀ ਵਿਕਾਸ ਦੀ ਰੋਸ਼ਨੀ ਦੇ ਉੱਪਰ ਇੱਥੇ ਮਹੱਤਤਾ ਦੇ ਉੱਪਰ ਜ਼ੋਰ ਵੀ ਦਿੱਤਾ ਕਿ ਆਖਿਰ ਕਿਉਂ ਸਾਡੇ ਵਾਸਤੇ ਅੱਜ ਐਜੂਕੇਸ਼ਨ ਇੰਨੀ ਜ਼ਿਆਦਾ ਮਾਇਨੇ ਰੱਖਦੀ ਹੈ।
यूं ही नहीं गिरेंगे झोली में, कर्म की शाख को हिलाना होगा। अंधेरों को कोसने से कुछ नहीं होगा, अपने हिस्से का दिया खुद ही को जलाना होगा, अपने हिस्से का दिया खुद ही को जलाना होगा। ਸਿੰਘ ਸਭਾ ਨੇ ਆਪਣੇ ਹਿੱਸੇ ਦਾ ਦਿਆ ਅੱਜ ਜਲਾਇਆ ਹੈ, ਪਹਿਲੇ ਤੋਂ ਜਲਾ ਰਹੀ ਹੈ। ਇੱਕ ਹੋਰ ਨਵਾਂ ਦੀਪਕ ਜੋ ਹੈ ਇਸ ਲੜੀ ਵਿੱਚ ਬਣਿਆ ਹੈ। ਆਉਣੇ ਵਾਲੇ ਸਮੇਂ 'ਚ ਗੁਰੂ ਕਰੇਗਾ, ਜਿਹੜੇ ਬੱਚੇ ਇੱਥੋਂ ਪੜ੍ਹ ਕੇ ਨਿਕਲਣਗੇ, ਉਹ ਜਦੋਂ ਆਪਣਾ ਕੈਰੈਕਟਰ ਸੁਸਾਇਟੀ ਲੈ ਕੇ ਜਾਣਗੇ।
ਪਰਮਜੀਤ ਸਿੰਘ, ਸਾਬਕਾ Principal Commissioner of Income Tax ਨੇ ਹਾਜ਼ਰੀਨ ਨੂੰ ਅਕੈਡਮੀ ਦੇ ਉਦੇਸ਼ਾਂ ਦੇ ਬਾਰੇ ਵਿੱਚ ਜਾਣੂ ਵੀ ਕਰਵਾਇਆ ਅਤੇ ਨਾਲੋਂ ਨਾਲ ਸਰਦਾਰ ਕੁਲਵੰਤ ਸਿੰਘ, ਸੀਨੀਅਰ ਮੀਤ ਪ੍ਰਧਾਨ Sri Guru Singh Sabha ਰਜਿਸਟਰ ਮੁੰਬਈ ਨੇ ਨੋਟ ਕਰਵਾਇਆ ਹੈ ਕਿ ਹੁਨਰ ਕੇਂਦਰ neet ugc ਅਤੇ ਹੋਰ ਇਮਤਿਹਾਨਾਂ ਦੀ ਤਿਆਰੀ ਕਰਨ ਵਾਲੇ ਸਿੱਖ ਨੌਜਵਾਨਾਂ ਨੂੰ ਨੌਕਰੀ ਦੇ ਵਾਸਤੇ ਇੰਟਰਵਿਊ ਦੇ ਲਈ ਜ਼ਰੂਰੀ ਹੁਨਰ ਪ੍ਰਦਾਨ ਕਰਨ ਦੇ ਵਾਸਤੇ ਇੱਕ ਵਧੀਆ ਮੌਕਾ ਪ੍ਰਦਾਨ ਕਰ ਰਿਹਾ ਹੈ।
ਦੀ ਪਹਿਲ ਵਿੱਚ ਅੱਜ ਜਿਹੜਾ ਅਸੀਂ first time we are starting this education career and skill development academy. ਇਹ ਜਿਹੜਾ ਸੈਂਟਰ ਅਸੀਂ ਇੱਥੇ ਅ, Dadar ਗੁਰਦੁਆਰੇ ਨੇ ਇੱਥੇ ਥਾਣੇ ਮਿਲ ਮਿਲ ਕੇ ਅਸੀਂ ਕਰ ਰਹੇ ਹਾਂ। ਇੱਥੇ ਬੱਚਿਆਂ ਵਾਸਤੇ ਫੁੱਲ ਟਾਈਮ ਕੈਰੀਅਰ ਗਾਈਡੈਂਸ ਦਾ ਸਕੋਪ ਰਹੇਗਾ। ਬੱਚੇ ਕਿਸੇ ਵੇਲੇ ਵੀ ਦਸ ਤੋਂ ਛੇ center every day will be working and they can come here and for career guidance. ਉਹਨਾਂ ਨੂੰ ਕੋਈ ਵੀ ਐਗਜ਼ਾਮ ਦੇਣਾ ਹੈ, ਕੋਈ ਵੀ ਕੰਪੀਟੀਸ਼ਨ ਦੇਣਾ ਹੈ, ਚਾਹੇ ਉਹ ਸੀਏ ਦਾ ਐਗਜ਼ਾਮ ਹੋਏ ਜਾਂ ਕੈਟ ਦਾ ਐਗਜ਼ਾਮ ਹੋਏ, ਕੋਈ ਵੀ।
ਸਰਦਾਰ ਰਘਬੀਰ ਸਿੰਘ ਗਿੱਲ, ਚੇਅਰਮੈਨ, ਗੁਰੂ ਨਾਨਕ ਹਸਪਤਾਲ ਬਾਂਦਰਾ ਬਾਂਦਰਾ ਦੇ ਵਾਸਤੇ ਸਹਿਯੋਗ ਅਤੇ ਸਿੰਘ ਸਭਾ Mumbai dadar ਨੂੰ ਸੱਭਿਆਚਾਰਕ ਅਤੇ ਸਮਾਜਿਕ ਗਤੀਵਿਧੀਆਂ ਦੇ ਵਾਸਤੇ ਜ਼ਮੀਨ ਅਲਾਟ ਕਰਨ ਦੀ ਉਹਨਾਂ ਨੇ ਇਸ ਮੌਕੇ ਦੇ ਉੱਪਰ ਖਾਸ ਤੌਰ ਤੇ ਬੇਨਤੀ ਵੀ ਕੀਤੀ ਹੈ। ਅਤੇ ਅਖੀਰ ਦੇ ਵਿੱਚ ਸਰਦਾਰ ਬਲਬੀਰ ਸਿੰਘ, ਜਨਰਲ ਸਕੱਤਰ, Sri Guru Singh Sabha ਰਜਿਸਟਰ ਮੁੰਬਈ ਨੇ ਸੰਗਤਾਂ ਨੂੰ ਵੱਖ-ਵੱਖ ਸੇਵਾਵਾਂ ਦੇ ਬਾਰੇ ਵਿੱਚ ਜਾਣੂ ਕਰਵਾਇਆ ਅਤੇ ਸਿੱਖ ਕੌਮ ਤੇ ਨਾਲ ਹੀ ਮਨੁੱਖਤਾ ਨੂੰ ਸਮਰਪਿਤ ਸਿੰਘ ਸਭਾ Mumbai dadar ਦੇ ਭਵਿੱਖ ਦੇ ਉਦਮਾਂ ਦੇ ਬਾਰੇ ਵਿੱਚ ਵੀ ਜਾਣੂ ਕਰਵਾਇਆ। ਇੱਕ ਜਿਹੜਾ ਜ਼ਿਕਰ ਹੈ ਉਹ ਕਰਨਾ ਬਣਦਾ ਹੈ ਕਿ ਇਹ ਅਕੈਡਮੀ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਮਰਹੂਮ ਡਾਕਟਰ ਮਨਮੋਹਨ ਸਿੰਘ ਜੀ ਨੂੰ ਸਮਰਪਿਤ ਹੈ ਤੇ ਇਸ ਸਭ ਦੇ ਦਰਮਿਆਨ ਸਿੱਖ ਨੌਜਵਾਨਾਂ ਨੂੰ ਅੱਗੇ ਵਧਾਉਣ ਦੇ ਵਾਸਤੇ ਇੱਥੇ ਜਿੰਨੀਆਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਬੂਰ ਪਾਉਣ ਦੇ ਵਾਸਤੇ ਸਾਰਿਆਂ ਦੇ ਵੱਲੋਂ ਤਨਦੇਹੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਬਾਕੀ ਇਸ ਦੇ ਬਾਰੇ ਵਿੱਚ ਜੇਕਰ ਤੁਸੀਂ ਵੀ ਆਪਣੇ ਵਿਚਾਰ ਕਰਨਾ ਚਾਹੁੰਦੇ ਹੋ ਸਾਂਝੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।